ਮੂਲ ਮੰਤਰ ਕਿੰਨਾ ਜ਼ਿਆਦਾ ਸ਼ਕਤੀਸ਼ਾਲੀ ਹੈ ਤੇ ਆਪਣੇ ਰੁਕੇ ਹੋਏ ਕੰਮਾਂ ਨੂੰ ਕਿਵੇਂ ਸਿਰੇ ਚਾੜ੍ਹਦਾ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਮੂਲ ਮੰਤਰ ਬਾਰੇ ਆਖਦੇ ਨੇ, ਔਖਦ ਮੰਤਰ ਮੂਲ ਮਨ ਏਕੈ, ਜੇਕਰ ਦ੍ਰਿੜ ਚਿਤ ਕੀਜੇ ਰੇ, ਜਨਮ ਜਨਮ ਕੇ ਪਾਪ ਕਰਮ ਕੇ, ਕਾਟਨ ਹਾਰਾ ਲੀਜੇ ਰੇ। ਜਦੋਂ ਆਪਾਂ ਮੂਲ ਮੰਤਰ ਦਾ ਪਾਠ ਜਪਣਾ ਸ਼ੁਰੂ ਕਰਦੇ ਹਾਂ, ਆਪਣੇ ਜਨਮਾਂ ਜਨਮਾਂ ਦੇ ਪਾਪ, ਜਨਮਾਂ ਜਨਮਾਂ ਦੇ ਕਰਮ ਇਹ ਕੱਟਣੇ ਸ਼ੁਰੂ ਹੋ ਜਾਂਦੇ ਨੇ ਤੇ ਮੂਲ ਮੰਤਰ ਜਪਦਿਆਂ ਜਪਦਿਆਂ ਆਪਣੇ ਅੰਦਰ ਵੀ ਮੂਲ ਮੰਤਰ ਦੇ ਗੁਣ ਆਉਣੇ ਸ਼ੁਰੂ ਹੋ ਜਾਂਦੇ ਨੇ। ਆਪਾਂ ਨਿਰਭਉ ਹੋਣੇ ਸ਼ੁਰੂ ਹੋ ਜਾਂਦੇ ਹਾਂ, ਨਿਰਵੈਰ ਹੋਣੇ ਸ਼ੁਰੂ ਹੋ ਜਾਂਦੇ ਹਾਂ। ਜੂਨਾਂ 'ਚ ਆਉਣ ਦਾ ਚੱਕਰ ਕੱਟਿਆ ਜਾਂਦਾ ਹੈ ਤੇ ਸਮੇਂ ਦੀ ਚਪੇਟ 'ਚ ਆਪਾਂ ਬਾਹਰ ਹੋ ਜਾਂਦੇ ਹਾਂ। ਕਿਸੇ ਵੀ ਇਨਸਾਨ ਦਾ ਕਦੋਂ ਕੰਮ ਰੁਕਦਾ ਹੈ, ਕੋਈ ਵੀ ਕੰਮ ਸਿਰੇ ਕਿਉਂ ਨਹੀਂ ਚੜ੍ਹਦਾ? ਕਿਉਂਕਿ ਪੁਰਾਣੇ ਕਰਮਾਂ ਦੇ ਪਾਪ ਅੱਗੇ ਆ ਜਾਂਦੇ ਨੇ ਤੇ ਮੂਲ ਮੰਤਰ ਦਾ ਪਾਠ ਜਪਦਿਆਂ ਜਪਦਿਆਂ ਆਪਣੇ ਪਾਪ ਕੱਟਣੇ ਸ਼ੁਰੂ ਹੋ ਜਾਂਦੇ ਨੇ। ਤਾਂ ਹਰ ਰੋਜ਼ ਕੋਸ਼ਿਸ਼ ਕਰਿਆ ਕਰੋ ਕਿ ਅੱਧਾ ਘੰਟਾ, ਪੰਦਰਾਂ ਮਿੰਟ, ਜਿੰਨਾ ਵੀ ਹੋ ਸਕੇ ਆਪ ਦਾ ਮੂਲ ਮੰਤਰ ਜ਼ਰੂਰ ਜਪਿਆ ਕਰੋ। ਜਿਵੇਂ ਆਪਾਂ ਲੰਗਰ ਹਾਲ 'ਚ ਜਾ ਕੇ ਭਾਂਡਿਆਂ ਦੀ ਸੇਵਾ ਕਰਦੇ ਹਾਂ ਤਾਂ ਆਪਾਂ ਜੂਠੇ ਭਾਂਡਿਆਂ ਨੂੰ ਮਾਂਜਦੇ ਹਾਂ, ਉਵੇਂ ਹੀ ਮੂਲ ਮੰਤਰ ਦਾ ਜਾਪ ਕਰਕੇ ਜਿਹੜੇ ਆਪਣੇ ਕਰਮਾਂ ਦੇ ਪਾਪ ਹੁੰਦੇ ਨੇ, ਉਹ ਪਾਪ ਮੰਜਣੇ ਸ਼ੁਰੂ ਹੋ ਜਾਂਦੇ ਨੇ, ਪਾਪ ਕੱਟਣੇ ਸ਼ੁਰੂ ਹੋ ਜਾਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।